ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਲੱਖੇ ਕੋ ਪੁੱਛ ਪਿੰਡ ਬਾਈ ਦਾ ਹੈਗਾ ਸਰਹਾਲੀ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਪੱਟੀ। ਬੜੇ ਟਾਈਮ ਬਾਅਦ ਆਏ ਆ, ਕੋਈ ਵਪਾਰ ਕਰਦੇ ਨੂੰ ਬਾਈ ਬਹੁਤ ਟਾਈਮ ਹੋ ਗਿਆ, ਪਰ ਵੀਡੀਓ ਆਪਾਂ ਬੜੇ ਟਾਈਮ ਬਾਅਦ ਬਣਨ ਲੱਗੀ ਆ। ਪਹਿਲਾਂ ਬਣਦੀਆਂ ਰਹੀਆਂ, ਚਲੋ ਤੁਹਾਨੂੰ ਪਤਾ ਕੋਈ ਮਜਬੂ- ਮਜਬੂਰੀਆਂ ਉਹੋ ਜਿਹੀ ਬਣ ਜਾਂਦੀਆਂ ਤੇ ਨਹੀਂ ਬਣਦੀ, ਵੈਸੇ ਕੰਮ ਚੱਲਦਾ ਰਿਹਾ ਵੀਰ ਦਾ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ? ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਸੁਣਾਓ?
ਚਲੋ ਕਿਵੇਂ ਚੱਲਦਾ ਕੰਮ?
ਕੰਮ ਚੱਲੀ ਜਾਂਦਾ, ਤੁਹਾਨੂੰ ਪਤਾ ਵਿੱਚੋਂ ਡੰਗਰ ਮਰ ਗਏ ਸੀ ਨਾ ਆਪਣੇ ਵਾਵਾ, ਉਹਦਾ ਕਰਕੇ ਫਿਰ ਉਹ ਬੰਦ ਕਰ ਲਿਆ
ਆ ਚਲੋ, ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂ ਸਭ ਠੀਕ, ਹਾਂਜੀ ਹਾਂਜੀ।
ਠੀਕ ਠਾਕ ਜੀ।
ਤਾਂ ਕਰਕੇ, ਤੇ ਹੁਣ ਮੈਂ ਕਿਹਾ ਚਲੋ ਚਾਲੂ ਕੀਤਾ ਵਾ, ਤਿੰਨ ਚਾਰ ਮਹੀਨੇ ਵਿੱਚ ਗੈਪ ਜਿਹਾ ਪੈ ਗਿਆ ਸੀ।
ਆ ਚਲੋ ਕੋਈ ਗੱਲ ਨਹੀਂ, ਨਹੀਂ ਨਹੀਂ ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ,
ਹਾਂਜੀ ਹਾਂਜੀ, ਬਾਕੀ ਤੁਹਾਨੂੰ ਪਤਾ ਆਪਣਾ ਇੰਨਾ ਚਿਰ ਵੀਡੀਓ ਪਈ ਹੈ, ਕੋਈ ਵੀ ਵੀਰ ਕਹਿ ਸਕਦਾ ਆਪਣਾ ਦੁੱਧ ਦਾ ਲਾਂਭਾ ਆਇਆ ਜਾਂ ਕਿਸੇ ਚੀਜ਼ ਦਾ।
ਹਾਂਜੀ ਹਾਂਜੀ ਬਿਲਕੁਲ ਜੀ।
ਤੁਹਾਨੂੰ ਕਦੀ ਕਿਸੇ ਦਾ ਫੋਨ ਆਇਆ ਵੀ ਜਾਂ ਤੁਹਾਡਾ ਦੁੱਧ ਦਾ ਜਾਂ ਕਿਸੇ ਚੀਜ਼ ਦਾ ਉਹਨੇ ਘੱਟ ਦਿੱਤਾ ਵਾ?
ਨਹੀਂ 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 ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਆਪਾਂ ਨੂੰ ਤਾਂ ਜਿੰਨੀ ਚੀਜ਼ ਆ ਉਨੀ ਆਪਾਂ ਪਾਵਾਂਗੇ।
ਬਸ ਜੀ ਬਸ ਬਸ। ਚਲੋ ਕੰਮ ਵੈਸੇ ਚੱਲੇਗਾ, ਵੀਡੀਓ ਐਂ ਹੁੰਦਾ ਕਿ ਨਹੀਂ ਜੀ?
ਹਾਂਜੀ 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 ਹਾਂਜੀ
ਹਾਂਜੀ ਹਾਂਜੀ, ਬਿਲਕੁਲ।
ਆ ਜੋ ਪਸ਼ੂ ਹੁਣ ਇੱਕ ਦੋ ਆਣੇ ਹੁੰਦੇ, ਫਿਰ ਇੱਕ ਦੋ ਪਸ਼ੂ ਨੇ ਕੀ ਵੀਡੀਓ ਬਣਾਈ?
ਹਾਂ, ਉਹ ਫਿਰ ਇੱਕ ਦੋ ਡੰਗਰ ਦਾ ਫਿਰ ਸੂਤਰ ਨਹੀਂ, ਇੱਕ ਅੱਧਾ ਆ ਗਿਆ ਚਲੇ ਗਿਆ।
ਨਾ ਨਾ,
ਹੁਣ ਉਹਨਾਂ ਰੂਟੀਨ 'ਚ ਹੁਣ ਤੁਹਾਡੇ ਤੋਂ ਪਹਿਲਾਂ ਤਿੰਨ ਮੱਝਾਂ ਹੋਰ ਗਈਆਂ ਆਪਣੇ ਤੋਂ ਨੀਲੀ ਦੀਆਂ ਸੀ।
ਠੀਕ ਆ
ਹਾਂ, ਥੋੜੀ ਦੇਰ ਪਹਿਲਾਂ ਹੀ ਨਾ ਉਹ ਸ਼ਾਇਦ ਆਵੇ ਵੀਡੀਓ ਆਪਾਂ ਬਣਾ ਕੇ ਰੱਖੀ ਆ, ਉਹਦਾ ਕਰਕੇ ਥੋੜੀ ਦੇਰ ਲੈ ਗਏ, ਹੁਣ ਇਹ ਲੈ ਕੇ ਗਏ ਬੰਦੇ ਜੇ ਚੋਣ ਵਾਲੀਆਂ ਸੀ ਤਾਂ ਕਰਕੇ।
ਠੀਕ ਆ। ਚਲੋ ਤੇ ਅੱਜ ਫਿਰ ਚਾਰ ਹੀ ਹੈ ਜੀ,
ਹਾਂਜੀ, ਆ ਚਾਰ ਮੱਝਾਂ ਵਾ ਤੇ ਚਲੋ ਵਹਿੜਾਂ ਉੱਦਾਂ ਦਿਖਾ ਦਾਂਗੇ ਆਪਾਂ।
ਬਸ ਠੀਕ ਆ।
ਹਾਂਜੀ,
ਚਲੋ ਲਿਆ ਵੀ ਸ਼ੰਭੂ, ਨੀਲੀ ਵਿਖਾਓ ਪਹਿਲਾਂ ਕਰਾਂ ਦੀ। ਲੱਖਾ ਜੀ ਗੱਭਣ ਜੀ ਇਹ?
ਇਹ ਗੱਭਣ ਹੈ ਵੀਰੇ, ਡਾਇਮੰਡ ਬੁੱਲ ਦੀ ਜੇ।
ਹਾਂਜੀ। ਅੱਛਾ ਡਾਇਮੰਡ ਬੁੱਲ ਹੈ।
ਹਾਂਜੀ, ਤੇ ਸੂਆ ਦੂਜਾ, ਪਹਿਲੇ ਸੂਏ ਨੇ ਚੌਦਾਂ ਲੀਟਰ ਦੁੱਧ ਦਿੱਤਾ ਜੇ।
ਵਾਹ ਜੀ ਵਾਹ, ਠੀਕ ਆ।
ਹਾਂਜੀ, ਚੌਦਾਂ ਲੀਟਰ ਦੁੱਧ ਦਿੱਤਾ।
ਪਹਿਲੇ ਸੂਏ ਚੌਦਾਂ ਕਿਲੋ।
ਬਾਕੀ ਬੂਥੀ ਬਾਥੀ ਵੇਖੋ।
ਲੈ ਵੀ ਵੇਖੋ ਜੀ, ਡਾਇਮੰਡ ਦੀ ਆ।
ਹਾਂਜੀ,
ਤੋਰ ਤੋਰੀਏ ਫਿਰ ਆਪਾਂ।
ਤੋਰੀਏ ਤੋਰੀਏ
ਤੇ ਕਿੰਨੇ ਟਾਈਮ ਲਾਊ ਬਾਈ ਜੀ ਇਹ?
ਵੀਰੇ, ਇਹ ਹਫਤਾ ਲੈ ਸਕਦੀ, ਹਫਤਾ ਲੈ ਜਾ, ਦੱਸ ਦੇਣਾ ਜੇ ਨੀਰਾ ਹੋਣ ਡਿਆ ਜੇ।
ਲਓ ਜੀ, ਇੱਕ ਹਫ਼ਤੇ ਦਸ ਦਿਨ ਲੈ ਜਾਣੀ ਆ, ਪਰ ਝੋਟੀ ਵੇਖ ਲਓ ਬਹੁਤ ਨਸਲ ਵਾਲੀ ਆ, ਸਾਰੀ ਨਿਸ਼ਾਨੀਆਂ ਆ ਗਈਆਂ ਤੇ ਬਾਣੂ ਬੁਣੂ ਬਹੁਤ ਝੋਟੀ ਆ ਚੰਗੀ, ਲੇਵਲ ਉਹ ਬਣਾਓ ਹਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ,
ਬੜਾ ਬਹੁਤ ਹੈ ਭਾਜੀ, ਬਹੁਤ।
ਤੇ ਐਤਕੀ ਲੱਖਾ ਹੀ ਪਰ ਤੁਹਾਡਾ ਸਾਹ ਕਿੰਨਾ ਕਰ ਜੂ ਦੁੱਧ ਤੁਸੀਂ?
ਐਰਕੀ ਵੀਰ ਜ਼ਿਆਦਾ ਨਹੀਂ, ਚਲੋ ਨੋਰਮਲ ਵੀ ਜੇ ਸੇਵਾ ਰਹੂ ਤੇ ਕੋਈ ਪੰਦਰਾਂ ਲੀਟਰ ਤੇ ਕਿਤੇ ਗਿਆ ਨਹੀਂ ਹੈ।
ਬਿਲਕੁਲ ਜੀ ਬਿਲਕੁਲ, ਮੈਂ ਵੱਡੀ ਆ ਡਬਲ ਆਲਾ।
ਹਾਂਜੀ, ਵੀ ਚਲੋ ਅੱਜ ਮੌਸਮ ਦਾ ਥੋੜਾ ਫਰਕ ਹੈ ਨਾ।
ਹਾਂਜੀ ਹਾਂ, ਆ ਜਾਓ ਜੀ। ਆਈ ਨੇੜੋਂ ਹੀ ਆਪਣੇ ਤੱਕ, ਨੇੜੋਂ ਆਈ ਹੈ ਜੀ?
ਹਾਂਜੀ
ਮੈਂ ਕਿਹਾ ਆਈ ਨੇੜੋਂ ਹੀ ਆਪਣੇ ਆਪਣੇ ਇਲਾਕੇ ਤੋਂ ਹੀ ਆਈ ਹੈ ਜੀ?
ਹਾਂਜੀ, ਆਪਣੇ ਇਲਾਕੇ ਚੋਂ ਆਈ ਆ, ਥੋੜਾ ਹਟਵੀਂ ਕਾਫੀ ਦੂਰ ਪੈਂਦਾ ਥੋੜਾ ਇੱਥੋਂ।
ਠੀਕ ਆ, ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਬਾਰਡਰ ਏਰੀਆ ਚ ਆਈ ਹੈ, ਦੱਸ ਦੇ ਉਹਨੂੰ ਭੇਜ ਦੇ ਤੋਂ ਬਾਰਡਰ ਏਰੀਆ ਚ ਹੋਈ ਆ।
ਅੱਛਾ ਅੱਛਾ ਆਸਲਾ ਸਾਈਡ ਤੋਂ ਆਏ, ਠੀਕ ਆ।
ਇਹ ਆਸਲ ਸਾਈਡ ਜੇ। ਹਾਂਜੀ,
ਐ ਸਿੰਘ ਸੁੰਗ ਖਾਰੇ ਕਰਾਂ ਦੀ। ਹਾਂਜੀ ਫਿਰ ਲੱਖਾ ਜੀ, ਵੀਡੀਓ ਟਾਈਮ ਬਾਅਦ ਵਾਲਾ ਨਾ ਗਿਆ, ਭਾਅ ਹੀ ਕਰੀਏ, ਬਸ ਜਾਨ ਦੇ ਵਾਲਾ ਕੰਮ ਹੀ ਕਰੀਏ।
ਹਾਂ ਨਾ ਜੀ, ਇੱਕ ਪੈਂਤੀ ਦੇ ਦਈਏ ਜੈ ਜਾਨ, ਦੋ ਹੋਰ ਛੱਡ ਦਾਂਗੇ, ਇੱਕ ਤੇਤੀ ਦੀ।
ਹਾਂ ਨਹੀਂ ਠੀਕ ਆ, ਜੈ ਜੈ। ਚਲੋ ਇੱਕ ਤੇਤੀ,
ਠੀਕ ਆ।
ਚੱਲ ਹੋਰ ਛੱਡ ਦੇ ਤਿੰਨ ਯਾਰ, ਬੜੇ ਚਿਰ ਬਾਅਦ ਪਾਈ ਆ, ਕੰਮ ਚੱਲਦਾ ਰਹੂਗਾ, ਨਾ ਬਜੂ ਨਾ ਸਹੀ, ਕੋਈ
ਚਲੋ ਇੱਕ ਤੀਹ ਦੀ ਜਾਣ ਦੋ,
ਚਲੋ ਵੀਰ
ਕੋਈ ਗੱਲ ਨਹੀਂ ਆ।
ਇੱਕ ਤੀਹ ਇੱਕ ਤੀਹ ਮੈਂ ਵਾਂ ਤੇ ਤੁਸੀਂ ਮੇਰਾ ਭਰਾ ਹੁਣ ਤੁਸੀਂ ਆਪ ਹੀ ਚੈੱਕ ਕਰ ਲਓ।
ਨੇ ਕਹਿ ਦਿੱਤਾ ਵਾ। ਬਾਕੀ ਵੀਰ ਜਿੰਨਾ ਆਪਾਂ ਮੁੱਲ ਪਾਇਆ ਤੁਹਾਨੂੰ ਪਤਾ ਇੰਨੇ ਦੀ ਮੱਝ ਹੈ ਆ, ਹੈ ਕਿ ਨਹੀਂ?
ਬਿਲਕੁਲ ਨਹੀਂ ਹੈਗੀ ਹੈ, ਬਿਲਕੁਲ ਬਿਲਕੁਲ।
ਹੁਣ ਆਪਾਂ ਚਿਰ ਪਾਉਣ ਲੱਗੇ ਆ ਪਾਉਣ।
ਨਾ ਨਾ, ਨਾਲੇ ਤੁਹਾਨੂੰ ਪਤਾ ਉਹ ਮਾਲੀ ਨਾ ਵੇਖਦਾ ਕਿ ਨਹੀਂ ਜੀ?
ਹਾਂ, ਕੋਈ ਕਮੀ ਪੇਸ਼ੀ ਹੋਵੇ, ਇੱਕ ਕੋਈ ਕਹਿ ਦੇ ਨਾ ਵੀ ਝੋਟੀ ਲਿੱਸੀ ਆ, ਆਹ ਵੇਖ ਲਓ, ਇਹ ਨਹੀਂ ਵੀ ਕੋਈ ਲਿੱਸੀ ਆ ਫੁਲਕਾਰੀ ਪਾਤੀ ਲਿੱਸੇ ਤੇ, ਉਹ ਕੰਮ ਨਹੀਂ ਹੈ।
ਹਾਂ ਨਹੀਂ ਨਹੀਂ ਨਹੀਂ, ਚੰਗੀ ਚੰਗੀ ਨਹੀਂ, ਮੈਂ ਪੂਰੀ ਪੂਰੀ ਚੰਗੀ ਝੋਟੀ ਹੈ ਜੀ।
ਹਾਂਜੀ, ਵੀਰ ਨੇ ਤੀਹ ਕਹਿਤਾ, ਕੋਈ ਗੱਲ ਨਹੀਂ, ਇੱਕ ਤੀਹ ਕਰ ਦਾਂਗੇ।
ਚਲੋ ਜਾਣ ਦੋ, ਕੋਈ ਨਹੀਂ, ਤੀਰੀ ਜਾਣ ਦੋ ਜਾਣ ਦੋ।
ਹਾਂ,
ਤੇ ਆਹ ਜੀ ਫਿਰ
ਇਹ ਵੀਰ ਸੂਆ ਦੂਸਰਾ ਇਹਦੇ।
ਸੂਆ ਦੋ, ਇਹ ਸੂਈ ਆ,
ਹਾਂਜੀ ਹਾਂਜੀ, ਇਹ ਥੱਲੇ ਤੇਰਾਂ ਲੀਟਰ ਦੁੱਧ ਹੋਊਗਾ, ਮਗਰ ਕੱਟੀ ਜੇ ਇਹਦੇ, ਆਹ ਵਾਲੀ ਨਾੜੂ ਦੇ ਕੱਟੀ ਦੇ।
ਆਹ ਕੱਟੀ ਬੈਠੀ ਆ।
ਹਾਂਜੀ,
ਤੇ ਇੱਕ ਲੇਵਾ ਦਿਖਾਓ ਕਰਾ ਹੈ, ਲੈ ਸ਼ੰਭੂ ਦਿਖਾ।
ਆ ਵੇਖਣ ਨੂੰ ਉਨੀ ਕੀ ਸਾਈਡ ਰੱਖਦੀ ਆ, ਪਰ ਕੋਈ ਧਾਰ ਦਾ ਫਰਕ ਨਹੀਂ ਹੈ।
ਠੀਕ ਆ, ਐ ਚਵਾਈ ਜੋ ਵਧੀਆ।
ਹਾਂ, ਤਾਜੀ ਸੂਈ ਕੋਈ ਹੋ ਸਕਦਾ, ਚਵਾਈ ਮੋਗੇ ਵਰਗੀ।
ਲੈ ਵੀ ਚਲੋ ਇਹ ਵੀ ਖੋਲੋ। ਲਓ ਜੀ ਬਿੰਦੀਆਂ ਚੱਡਾ ਤੇ ਇਹ ਵੀ ਝੋਟੀ ਵੇਖ ਲਓ ਕਰਾਂ ਦੀ, ਤੇਰਾਂ ਕਿਲੋ ਇਸ ਤੋਂ ਤਿਆਰ ਆ, ਕੱਟੀ ਮਗਰ ਆ ਗਈ ਆ। ਆਹ ਵੇਖੋ ਸ਼ੰਭੂ ਦਿਖਾ ਲੈ ਲੇਵਲ ਉਹ ਕਰਾਂ ਦੀ, ਦੁੱਧ ਵਾਲੀ ਮੈਂ ਵਾ ਜੀ।
ਚੁਣ ਚੁਣ ਕੇ ਲਿਆ ਯਾਰ ਕੀ ਪੀਸ ਹੈ ਤਾਂ ਵੀਡੀਓ ਪਾਉਣੀ, ਕਹਿੰਦਾ ਵੀਡੀਓ ਪਾਉਣੀ ਸੰਦੀਪ ਦੇ ਯਾਰ ਕੀ ਚੰਗੇ ਪੀਸ ਲਿਆ ਕੇ ਲਿਆ ਲਿਆ ਕੇ ਫਿਰ ਪਾਉਣੀ ਆ।
ਆ ਉਹ ਲੈਣਾ ਮੈਂ ਪਤਾ ਵੀਡੀਓ ਬਣਾਣੀ ਆ। ਆ ਨਾ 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 ਕੋਈ ਗੱਲ ਬਿਲਕੁਲ
ਮੈਂ ਕਿਹਾ ਪੀਸ ਤੁਹਾਨੂੰ ਪਤਾ ਜੇ ਅੱਗੇ ਪੈਂਦੇ ਉਹਦੇ ਨਾਲ ਦੇ ਪਾਉਣੇ, ਦੂਜਿਆਂ ਫਾਇਦਾ ਕੋਈ ਨਹੀਂ।
ਐਵੇਂ ਫਿਰ ਬਾਈ ਫਿਰ ਪਤਾ ਗੱਲ ਕੀ ਨਾ ਚੱਲਦਾ ਐਡੀ ਥੋੜਾ ਗੱਲ ਆ, ਵੀਡੀਓ ਉਹ ਵੀ ਵੈਸੇ ਵੀ ਵੇਖਦੇ ਰਹੇ, ਐ ਨਹੀਂ ਗੱਲ ਹੁੰਦੀ।
ਬਸ ਮਾੜੇ ਚੰਗੇ ਦਿਨ ਤੇ ਆਉਂਦੇ ਚੰਗੇ ਰਹਿੰਦੇ।
ਹਾਂਜੀ ਹਾਂ ਹਾਂਜੀ ਲੱਖਾ ਜੀ ਫਿਰ
ਦੇ ਦਈਏ ਵੀ ਪੈਂਤੀ ਦੀ,
ਛੋੜ ਕਰ ਦਿਓ ਜਿੰਨੀ ਮਰਜ਼ੀ।
ਤੀਹ ਚੋਂ ਮਾਣ ਕਰ ਦਾਂਗੇ।
ਚਲੋ
ਠੀਕ,
ਅਠਾਈ ਦੀ ਦੇ ਦੇ ਯਾਰ, ਕੋਈ ਨਹੀਂ
ਚਲ ਜਾਣ ਦਿਓ,
ਚੱਲ
ਹੁੰਦਾ, ਵੇਖੀ ਜਾਊਗੀ।
ਇੱਕ ਲੱਖ ਅਠਾਈ ਹਜ਼ਾਰ ਦੀ ਚੱਲਣ ਦਿਓ
ਅਠਾਈ ਦੀ ਕਹਿ ਤਾ ਹੋਈ ਇਹਨੂੰ। ਬਾਕੀ ਇਹ ਆ ਵੀ ਕੋਈ ਵੀਰ ਇਹ ਨਾ ਆਖੇ ਵੀ ਉੱਦਾਂ ਵਾ, ਕੋਈ ਇਹਨੂੰ ਐਡਾ ਟਾਈਮ ਨਹੀਂ ਜੇ ਲੱਗਾ ਵੀ ਇਹ ਆਪਾਂ ਟਾਈਮ ਲਾ ਕੇ ਡਏ ਆ।
ਬਿਲਕੁਲ। ਚਲੋ ਠੀਕ ਆ।
ਬਾਕੀ ਤੇਰਾਂ ਲੀਟਰ ਠੰਡਾ ਦੁੱਧ ਜੀ। ਆਹ ਝੋਟੀ ਵੀਰ ਜੀ ਪਹਿਲਾ ਸੂਆ, ਗੱਬ ਨਾ ਨਾ ਸੂਈ।
ਗੱਬਣ ਸੂ, ਅੱਛਾ ਇਹ ਵੀ ਸੂਈ।
ਹਾਂਜੀ, ਬਾਰਾਂ ਲੀਟਰ ਦੇ ਥੱਲੇ ਬੋਲਾ ਹੋਊਗਾ। ਆਹ ਕੱਟਾ ਜੇ ਮਗਰੇ ਦਾ।
ਲੋ ਜੀ ਬਾਰਾਂ ਕਿਲੋ ਇਸ ਟਾਈਮ ਬੋਲਾ ਹੀ ਆ, ਪਹਿਲਾ ਸੂਆ।
ਹਾਂਜੀ, ਫੁੱਲ ਵੱਡੀ ਹਾਈਟ ਦੀ,
ਇਹ ਵੀ ਤੋਰੋ ਲੱਖਾ ਜੀ। ਲੈ ਜੰਬੂ ਇਹ ਵੀ ਦਿਖਾ ਦੇ ਕਰਾਂ ਦੀ, ਝੋਟੀ ਵੀ ਬਹੁਤ ਚੰਗੀ ਆ, ਵੱਡੀ ਝੋਟੀ ਹੈ ਪੂਰੀ। ਲੈ ਚਲੋ
ਫੁੱਲ ਹਾਂ ਫੁੱਲ ਹਾਈਟ ਵੀਰੇ।
ਬਸ ਠੀਕ ਆ, ਆ ਜਾਓ ਜੀ, ਆ ਜਾਓ ਆ ਜਾਓ, ਠੀਕ ਆ ਚਲੋ। ਹਾਂਜੀ ਵੇ ਲੱਖਾ ਜੀ
ਤੀਹ ਦੀ ਦੇ ਦਈਏ,
ਇਹ ਸਵਾ ਸਵਾ ਦੀ ਠੀਕ ਹੈ ਜੀ। ਚਲੋ ਛੱਡੀਏ ਬਾਈ ਜੀ,
ਚਲੋ
ਚੱਲ ਚੌਵੀ ਦੀ ਜਾਣ ਦੋ ਯਾਰ, ਲੱਖਿਆ ਬੜੇ ਚਿਰ ਬਾਅਦ ਵੀਡੀਓ ਬਣੀ ਨਹੀਂ ਕੋਈ ਪਾਉਂਦਾ ਨਹੀਂ।
ਚੌਵੀ ਚੌਵੀ ਦੇ ਦਾਂ, ਕੋਈ ਗੱਲ ਨਹੀਂ।
ਚੱਲ ਜਾਣ ਦਿਓ ਚੌਵੀ ਦੀ।
ਝੋਟੀ ਵੇਚਣੀ ਹੋਵੇ ਨਾ ਇੱਕ ਚਾਲੀ ਦੀ ਵੇਚ ਸਕਦੇ ਆ।
ਹਾਂਜੀ ਬਿਲਕੁਲ, ਵੱਡੀ ਜਿਹੜੀ ਬਾਰਾਂ ਕਿਲੋ ਪਹਿਲਾਂ ਸੂਆ ਆਈ
ਹਾਂ,
ਬਹੁਤ ਹਾਂ ਝੋਟੀ ਆ।
ਆ, ਬਾਰਾਂ ਕਿਲੋ ਇਸ ਟਾਈਮ ਬੋਲਾ ਨਹੀਂ।
ਬਾਕੀ ਫੁੱਲ ਹਾਈਟ ਆ ਵੀਰ, ਇਹ ਨਹੀਂ ਵੀ ਕੋਈ ਕਹਦਾ ਵੀ ਛੋਟੀ ਆ, ਫੁੱਲ ਹਾਈਟ ਦੀ ਆ।
ਚਲੋ
ਸਿਰਫ ਇੱਕੋ ਗੱਲ ਤਾਂ ਕਰਕੇ ਤਾਂ ਪਤਾ ਵੀ ਇੰਨੇ ਚਿਰ ਬਾਅਦ ਵੀਡੀਓ ਪਾਈ
ਵੀ
ਜੇਰ ਵਾਲਾ ਨਾ ਨਾ
ਆ,
ਹੁਣ ਚੱਲ ਆਪਣਾ ਪੱਧਰਾ ਪੱਧਰਾ ਤੁਰਿਆ ਜਾ
ਨਾ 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 ਉੜਦੇ ਉਹ ਟਾਈਮ
ਉੱਡਦੀਆਂ ਜਾਣ ਉੱਡਦੀਆਂ ਹੀ।
ਬਸ।
ਸਿਰ ਜਾਣ ਬਿਲਕੁਲ।
ਹੂੰ ਸਿੰਘ ਮੂੰਹ ਵਿਖਾ ਦੇ ਇੱਕ ਘੁਮਾ ਕੇ।
ਚਲੋ ਦਿਖਾ ਦਿਓ ਮਾੜਾ ਮੂੰਹ ਆ ਦੇਖੋ ਜੀ, ਬਸ ਠੀਕ ਠੀਕ ਆ।
ਆਹ ਵੇਖੋ, ਇਹ ਨਹੀਂ ਵੀ ਕੋਈ ਨਿੱਕੀ ਸਿੰਗੀ ਆ।
ਚਲੋ ਤੇ ਆਹ ਜੀ ਫਿਰ
ਇਹ ਵੀਰ ਜੀ ਸੂਆ ਤੀਸਰਾ ਸੂਈ ਜੇ, ਦੁੱਧ ਹੈ।
ਅੱਛਾ ਇਹ ਵੀ ਸੂਈ ਆ,
ਹਾਂਜੀ, ਇਸ ਟਾਈਮ ਕੱਚਾ ਦੁੱਧ ਲਾ ਲਈਏ ਜੇ ਦਸ ਲੀਟਰ ਜੇ, ਮਗਰੇ ਦੇ ਕੱਟੀ ਜੇ।
ਇਹ ਵੀ ਖੋਲੋ। ਲਓ ਜੀ ਦਸ ਕਿਲੋ ਇਸ ਟਾਈਮ ਦੁੱਧ ਤਿਆਰ ਆ, ਕੱਚਾ ਲਾ ਲਓ ਬੋਲਾ ਲਾ ਲਓ, ਜੋ ਮਰਜ਼ੀ ਲਾ ਲਓ।
ਹਾਂਜੀ ਹਾਂਜੀ
ਇਹ ਵੀ ਤੋਰੋ। ਠੀਕ ਆ। ਚੁਆਈ ਜੋ ਲੱਖਾ ਜੀ ਵਧੀਆ, ਚੁਆਈ ਓਕੇ ਆ।
ਹਾਂਜੀ, ਚੁਆਈ ਐ ਪੋਲੀ ਭੂ ਕਰ ਗਈ।
ਚਲੋ ਆ ਠੀਕ, ਬਸ ਠੀਕ ਆ।
ਹਾਂ, ਬਾਕੀ ਹੈ ਠੰਡੀ ਧੀਰੀ ਆ।
ਹਾਂਜੀ।
ਪੰਦਰਾਂ ਦੀ ਦੇ ਦਈਏ।
ਜੈ ਜੀ, ਲਾਸਟ ਵਾਲਾ ਪੀਸ ਹੈ ਜੀ।
ਕਿੰਨੇ ਦੀ ਕਰੀਏ ਸੋ?
ਦੱਸ ਕਿ ਤੂੰ ਮੈਨੂੰ ਤਾਂ ਪਤਾ ਨਹੀਂ ਆਈਆਂ ਗਈਆਂ ਤੇ ਮੈਂ ਘੱਟ ਕਹਿਣਾ, ਮੁੜ ਕੇ ਕਹਿੰਦੇ ਮੈਨੂੰ ਘਾਟਾ ਪੈ ਗਿਆ, ਤੂੰ ਦੱਸਣਾ ਪਈ ਮੈਂ ਤੇ ਖੋਦਾ।
ਇੱਕੋ ਹੀ ਗੱਲ।
ਬਾਰਾਂ ਦੀ ਦੇ ਦਾਂਗੇ।
ਚੱਲ ਦਸ ਦੀ ਦੇ ਦੇ, ਵੇਖੀ ਜਾਊਗੀ।
ਚੱਲ ਜਾਣ ਦੋ, ਦਸ ਹਜ਼ਾਰ ਦੀ ਜਾਣ ਦਿਓ।
ਚੱਲ ਜਾਣ ਦੋ, ਕੋਈ ਗੱਲ ਦਸ ਦੀ ਦੇ ਦਿੰਦੇ ਆ।
ਬਾਕੀ ਬਾਈ ਇਹਨਾਂ ਕੋਲ ਦੋ ਗਾਵਾਂ ਵੀ ਆ ਤੇ।
ਹਾਂ, ਦੋਵਾਂ ਥੱਲੇ ਵੀਰ ਜੀ ਬਾਰਾਂ ਬਾਰਾਂ ਤੇਰਾਂ ਤੇਰਾਂ ਆ। ਇਹਦੇ ਮਗਰ ਆ ਜਿੰਕ ਬੁੱਲ ਦੀ ਬੱਛੀ ਜੇ, ਇਹ ਵੀ ਪਿਓਰ ਜਰਸੀ ਆ।
ਹਾਂਜੀ, ਠੀਕ ਆ।
ਉਹ ਥੋੜੀ ਜਰਸੀ ਸਾਹੀਵਾਲ ਕ੍ਰਾਸ ਆ, ਇਹ ਪਿਓਰ ਜਰਸੀ ਆ।
ਆ ਸ਼ਬਦ ਦਿਖਾ ਦੇ ਮੂੰਹ ਮਾ, ਪਿਓਰ ਜਰਸੀ ਦੋਵੇਂ।
ਹਾਂਜੀ, ਇਹਦੇ ਉਹ ਵੱਛੀ ਵੀ ਜਿੰਕ ਬੁੱਲ ਦੀ ਜੇ, ਉਹਦੇ ਮਗਰ ਜਰਸੀ ਸਾਹੀਵਾਲ, ਦੋਵਾਂ ਮਗਰ ਵੱਛੀਆਂ ਜੇ।
ਤੇ ਜਿਹਨੇ ਲੈਣੇ ਹੋਣ ਤੇ ਇਹਨਾਂ ਬਾਰੇ ਕੰਟੈਕਟ ਕਰ ਬੱਚੀਆਂ ਮਨ ਦੋਵਾਂ ਮਾ।
ਹਾਂਜੀ, ਬਾਰਾਂ ਬਾਰਾਂ ਤੇਰਾਂ ਤੇਰਾਂ ਲੀਟਰ ਦੁੱਧ ਜੇ।
ਚਲੋ, ਤੇ ਬਾਈ ਦੇ ਪਿੰਡ ਹੈਗਾ ਸਰਹਾਲੀ।
ਪਿੰਡ ਸਰਹਾਲੀ, ਤਹਿਸੀਲ ਡਿਸਟ੍ਰਿਕਟ ਤਰਨਤਾਰਨ, ਮੋਬਾਈਲ ਨੰਬਰ ਛਿਆਨਵੇਂ ਚਾਰ ਪੈਂਹਠ ਛਿਆਨਵੇਂ ਤਿੰਨ ਅਠਾਹਠ। ਬਾਕੀ ਵੀਰ ਦੋਵੇਂ ਟੰਗ ਕੋਈ ਆ ਕੇ ਚੋਵੇ, ਕੋਈ ਆਪਾਂ ਨੂੰ ਹੈ ਨਹੀਂ ਇਸ ਗੱਲ 'ਚ ਡਾਊਟ, ਕਿਉਂਕਿ ਹਾਂ ਵੀ ਇਹ 'ਚ ਕੋਈ ਲਾਮਾ ਨਹੀਂ।
ਬਿਲਕੁਲ, ਦੇਖੋ ਚੁਆਈ ਤੁਸੀਂ ਕਰਨੀ ਆ, ਅਸੀਂ ਨਹੀਂ ਕਰਨੀ, ਹਨਾ ਜੀ?
ਵੇਖੋ ਤੁਸੀਂ ਵੀਡੀਓ ਬਣਾਉਣੀ ਆ, ਸਾਡਾ ਫਰਜ਼ ਆ ਦੋ ਡੰਗ ਚਵਾ ਕੇ ਦੇਣੀ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਵਾਰ ਵਾਰ ਭਾਈ ਹੁਣ ਇਹੀ ਬੇਨਤੀ ਕਰਦੇ ਕਿ ਇੱਥੇ ਆਓ ਆਦਾ।
ਤੇ ਜੇ ਵੀਰ ਕੋਈ ਗਰੰਟੀ ਤੇ ਮੰਗਾਊਗਾ, ਆਪਾਂ ਉਹਨਾਂ ਨੂੰ ਇਹੋ ਗੱਲ ਕਵਾਂ ਕਿਲੋ ਦੋ ਕਿਲੋ ਘੱਟ ਦੱਸ ਕੇ ਦੇਵਾਂਗੇ ਗਰੰਟੀ ਵਾਲੇ।
ਚਲੋ,
ਇਹ ਨਹੀਂ, ਨਾਲੇ ਤੁਹਾਨੂੰ ਪਤਾ ਅਜੇ ਤੱਕ ਆਪਣਾ ਲਾਮਾ ਨਹੀਂ ਆਇਆ ਚੀਜ਼ ਦਾ, ਨਾ ਆਪਾਂ ਕਦੇ ਧੋਖੇ ਵਾਲਾ ਕੰਮ ਹੀ ਕੀਤਾ।
ਬ- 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 ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਚਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।